ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਇਹ ਆਪਾਂ ਬਣਾ ਰਹੇ ਸੀਗੇ ਜੀ, ਇਹ ਤਾਂ ਮਖਾਣੇ ਭੁੰਨ ਰਹੇ ਹਾਂ ਜੀ। ਇੱਧਰ ਘਿਓ ਪਾ ਕੇ ਪਾ ਲਿਆ ਸੀ ਆਪਾਂ ਦੋ ਚਮਚੇ, ਥੋੜ੍ਹੇ ਜਿਹੇ ਮਖਾਣੇ ਖਾਣ ਲਈ। ਤੇ ਉੱਧਰ ਆਪਣਾ ਧਰਿਆ ਹੋਇਆ ਸੀ ਦੁੱਧ ਉਬਾਲੀ ਆਉਣ ਲਈ, ਤੇ ਦੂਸਰੇ ਥਾਵੇਂ ਵੀ ਦੁੱਧ ਧਰਿਆ ਹੋਇਆ, ਉਹਦਾ ਬਣਾਵਾਂਗੇ ਪਨੀਰ ਆਪਾਂ। ਇਹ ਮਖਾਣੇ ਆਪਾਂ ਦੇਸੀ ਘਿਓ ਪਾ ਕੇ ਭੁੰਨ ਲੈਂਦੇ ਹਾਂ ਜੀ ਖਾਣ ਲਈ। ਛੋਟੀ ਜਿਹੀ ਭੁੱਖ, ਬੱਚੇ ਜਦੋਂ ਮੰਗਦੇ ਨੇ ਚੀਜ਼, ਕਈ ਵਾਰੀ ਇਹ ਖਾਧੇ ਜਾਂਦੇ ਨੇ, ਪੌਪਕੌਰਨ ਦੀ ਤਰ੍ਹਾਂ ਲੱਗਦੇ ਨੇ ਇਹ ਭੁੰਨੇ ਹੋਏ। ਇਹਨਾਂ ਨੂੰ ਆਪਾਂ ਘੱਟ ਸੇਕ ਦੇ ਉੱਤੇ ਭੁੰਨ ਲਾਂਗੇ ਜੀ। ਦੁੱਧ ਨੂੰ ਉਬਾਲੀ ਆ ਗਈ, ਆਪਾਂ ਗੈਸ ਬੰਦ ਕਰ ਦਿੱਤਾ। ਦੂਸਰੇ ਦੁੱਧ ਦਾ ਬਣਾਵਾਂਗੇ ਜੀ ਪਨੀਰ, ਉਹਨੂੰ ਵੀ ਉਬਾਲੀ ਆ ਰਹੀ ਹੈ। ਵਿਨੀਗਰ ਪਾ ਲਾਂਗੇ ਆਪਾਂ ਉਹਦੇ ਵਿੱਚ। ਨਿੰਬੂ ਸੱਤ ਵੀ ਪਿਆ ਜੀ, ਨਿੰਬੂ ਸੱਤ ਬਸ ਐ ਹੋ ਜਾਂਦਾ ਵੀ ਰਗੜਨਾ ਪਊਗਾ। ਤੇ ਇਹਨੂੰ ਚੱਕ ਕੇ ਵਿਨੀਗਰ ਪਾ ਲੈਂਦੇ ਆਪਾਂ, ਉਹਦੇ ਨਾਲ ਜਲਦੀ ਪਾੜ ਜਾਂਦਾ ਇਹਦੇ ਨਾਲ ਵੀ। ਤੇ ਨਾਲ ਨਾਲ ਆਪਾਂ ਮਖਾਣਿਆਂ ਦਾ ਵੀ ਧਿਆਨ ਰੱਖਾਂਗੇ ਜੀ। ਗੈਸ ਬਿਲਕੁਲ ਘੱਟ ਤੇ ਕਰਿਆ ਹੋਇਆ ਹੈ। ਭੁੰਨ ਕੇ ਥੋੜ੍ਹੇ ਜਿਹੇ ਭੁੰਨੇ ਨੇ ਆਪਾਂ, ਜਿੰਨੇ ਕੁ ਖਾਧੇ ਜਾਣ ਜੀ, ਰੱਖਦੇ ਨਹੀਂ ਹੈਗੇ। ਤੇ ਲੂਣ ਮਿਰਚ ਭੁੱਕ ਕੇ ਇਹਦੇ ਉੱਤੇ ਬਹੁਤ tasty ਲੱਗਦੇ ਨੇ ਇਹ। ਇਹ ਦੁੱਧ ਨੂੰ ਉਬਾਲੀ ਆ ਗਈ ਜੀ, ਇੱਧਰ ਆਪਾਂ ਪਾ ਲੈਂਦੇ ਆਪਾਂ ਸਿਰਕਾ ਤੇ ਨਾਲ ਨਾਲ ਹਿਲਾਉਂਦੇ ਰਹਾਂਗੇ। ਗੈਸ ਘੱਟ ਕਰ ਲਿਆ। ਦਾਲਾਂ ਸਬਜ਼ੀਆਂ ਦਾ ਤਾਂ ਬਹੁਤ ਔਖਾ ਹੋਇਆ ਪਿਆ ਜੀ। ਸਬਜ਼ੀਆਂ ਲਿਆਉਂਦੇ ਬਾਜ਼ਾਰ ਚੋਂ, ਮਹਿੰਗੀਆਂ ਬਹੁਤ ਨੇ ਜੀ, ਤੇ ਨਾਲੇ ਸਪਰੇਹਾਂ ਵਾਲੀਆਂ ਜ਼ਿਆਦਾ ਹੁੰਦੀਆਂ ਨੇ, ਫਿਰ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ ਉਹਨਾਂ ਨੂੰ। ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਬਸ ਲੈ ਕੇ ਆਉਂਦੇ ਹੁੰਦੇ, ਜ਼ਿਆਦਾ ਨਹੀਂ ਲਿਆਉਂਦੇ। ਹੁਣ ਤਾਂ ਲੈ ਕੇ ਨਹੀਂ ਆਉਂਦੇ ਜੀ, ਕਿੰਨੇ ਦਿਨ ਹੋ ਗਏ। ਸੁੱਕੀਆਂ ਦਾਲਾਂ ਬਣਾ ਲੈਂਦੇ ਆਪਾਂ, ਜਾਂ ਵਿੱਚ ਦੀ ਫਿਰ ਕਈ ਵਾਰੀ ਪਨੀਰ ਬਣਾ ਲੈਂਦੇ ਹਾਂ ਜੀ, ਕੜ੍ਹੀ ਬਣਾ ਲੈਂਦੇ ਹੁੰਦੇ ਹਾਂ। ਇਹ ਲੂਣ ਪਾ ਲਿਆ ਜੀ, ਕਾਲਾ ਲੂਣ ਪਾਇਆ ਥੋੜ੍ਹਾ ਜਿਹਾ, ਤੇ ਕਾਲੀਆਂ ਮਿਰਚਾਂ ਥੋੜ੍ਹੀਆਂ ਥੋੜ੍ਹੀਆਂ ਪਾ ਲਈਆਂ ਨੇ ਦੋਨੇ ਚੀਜ਼ਾਂ। ਲੂਣ ਮਿਰਚ ਨਾਲ ਇਹਨਾਂ ਦਾ ਟੇਸਟ ਜਿਹਾ ਵਧੀਆ ਹੋ ਜਾਂਦਾ। ਗੈਸ ਆਪਾਂ ਬੰਦ ਕਰ ਦਿੱਤਾ ਜੀ, ਫਿਰ ਪਾਇਆ ਲੂਣ ਮਿਰਚ। ਇਹਨੂੰ ਆਪਾਂ ਕੱਢ ਲੈਂਦੇ ਹਾਂ ਪਲੇਟ 'ਚ।
ਥੋੜ੍ਹੇ ਜਿਹੇ ਮੈਂ ਖਾ ਲੂੰਗੀ ਜੀ ਇਹਦੇ ਵਿੱਚੋਂ ਤੇ ਬਾਕੀ ਦੇ ਬੇਟੇ ਨੂੰ ਦੇਵਾਂਗੇ, ਉਹ ਮੰਗ ਰਿਹਾ ਸੀ ਮੰਮਾ ਭੁੱਖ ਲੱਗੀ ਆ। ਮੁੱਠੀ ਕੁ ਮੈਂ ਕੱਢ ਲੂੰਗੀ ਜੀ। ਤੇ ਹੁਣ ਆਪਾਂ ਲਾਵਾਂਗੇ ਜੀ ਤੜਕਾ। ਇਹ ਪਹਿਲਾਂ ਪਿਆਜ਼ ਪਾਏ ਹੋਏ ਨੇ, ਘਿਓ ਪਾ ਕੇ ਪਿਆਜ਼ ਪਾ ਲਏ ਸੀ ਪੀਸ ਕੇ। ਇਹ ਟਮਾਟਰ, ਅਦਰਕ ਤੇ ਲਸਣ ਦਾ ਪੇਸਟ ਪਾ ਲਾਂਗੇ। ਟਮਾਟਰ ਅੱਜ ਆਪਣੇ ਕੋਲ ਘੱਟ ਨੇ ਜੀ, ਦੋ ਹੀ ਸੀਗੇ। ਵੈਸੇ ਇਹ ਪਨੀਰ ਦੀ ਸਬਜ਼ੀ ਦੇ ਵਿੱਚ ਵੱਧ ਟਮਾਟਰ ਪਾ ਦਿੰਦੀ ਹੁੰਦੀ ਮੈਂ, ਜਿੰਨੇ ਕੁ ਪਿਆਜ਼ ਪਾਉਂਦੇ ਹਾਂ ਉਨੇ ਕੁ ਟਮਾਟਰ ਪਾ ਲੈਂਦੇ ਹਾਂ ਜੀ ਵੱਧ। ਤੇ ਅੱਜ ਟਮਾਟਰ ਦੋ ਹੀ ਸੀ ਆਪਣੇ ਕੋਲੇ, ਦੋ ਟਮਾਟਰਾਂ ਨਾਲ ਹੀ ਕੰਮ ਚਲਾ ਲਾਂਗੇ ਅੱਜ ਆਪਾਂ ਜੀ। ਤੇ ਇਹਨੂੰ ਕੱਪ ਨੂੰ ਧੋ ਕੇ ਪਾ ਦਿੰਦੇ ਆਪਾਂ ਪਾਣੀ ਥੋੜ੍ਹਾ ਜਿਹਾ। ਮਸਾਲਾ ਆਪਣਾ ਭੁੱਜ ਰਿਹਾ ਜੀ। ਥੋੜ੍ਹਾ ਜਿਹਾ ਪਾਣੀ ਪਾਇਆ, ਜ਼ਿਆਦਾ ਨਹੀਂ ਪਾਇਆ ਹੈਗਾ ਆਪਾਂ। ਥੋੜ੍ਹੀ ਜਿਹੀ ਆਪਾਂ ਸਬਜ਼ੀ ਬਣਾਉਣੀ ਹੈ, ਜ਼ਿਆਦਾ ਨਹੀਂ ਬਣਾਉਣੀ ਹੈਗੀ। ਥੋੜ੍ਹੀ ਚੀਜ਼ ਨੂੰ ਟਾਈਮ ਤਾਂ ਘੱਟ ਲੱਗਦਾ ਜੀ, ਪਰ ਆਹਰ ਤਾਂ ਉਨਾ ਹੀ ਹੁੰਦਾ। ਤਿਆਰੀ ਤਾਂ ਸਾਰੀ ਉਨੀ ਹੀ ਕਰਨੀ ਪੈਂਦੀ ਹੈ ਜੀ ਉਨੀ ਚੀਜ਼ਾਂ ਦੀ, ਪਰ ਥੋੜ੍ਹੀ ਚੀਜ਼ ਬਣ ਜਲਦੀ ਜਾਂਦੀ ਹੈ। ਤੇ ਇੱਧਰ ਆਪਾਂ ਭੁੰਨ ਲੈਂਦੇ ਹਾਂ ਜੀ ਜੀਰਾ, ਅੱਧਾ ਕੁ ਚਮਚਾ ਜੀਰਾ ਲਿਆ। ਇਹਨੂੰ ਭੁੰਨ ਕੇ ਪੀਸ ਲਾਂਗੇ, ਫਿਰ ਪਾਵਾਂਗੇ ਆਪਾਂ ਸਬਜ਼ੀ ਦੇ ਵਿੱਚ। ਹੁਣ ਭੁੰਨਿਆ ਨਹੀਂ ਹੈਗਾ ਜੀ ਕਦੇ ਜੀਰਾ, ਨਹੀਂ ਅੱਗੇ ਆਪਾਂ ਭੁੰਨ ਕੇ ਸੀਸੀ 'ਚ ਪਾ ਕੇ ਰੱਖ ਲੈਂਦੇ ਹੁੰਦੇ ਹਾਂ ਜੀ, ਬਰੀਕ ਪਾਊਡਰ ਬਣਾ ਕੇ ਉਹਦਾ। ਨਾਲੇ ਤਾਂ ਦਹੀਂ ਦੇ ਵਿੱਚ ਪਾਇਆ ਜਾਂਦਾ ਜੀ, ਤੇ ਨਾਲੇ ਜੇ ਕਿਸੇ ਦਾਲ ਸਬਜ਼ੀ 'ਚ ਪਾਉਣਾ ਤਾਂ ਉਹ ਪੈ ਜਾਂਦਾ। ਭੁੰਨਣ ਦੀ ਘੋਲ ਹੋ ਜਾਂਦੀ ਹੈ ਜੀ ਬਸ, ਹੁਣ ਕਦੇ ਭੁੰਨਿਆ ਨਹੀਂ ਗਿਆ ਹੈਗਾ। ਅੱਧਾ ਕੁ ਚਮਚਾ ਹੀ ਲਿਆ ਜੀਰੇ ਦਾ, ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ, ਫਿਰ ਜ਼ਿਆਦਾ ਮਸਾਲਿਆਂ ਜਿਹਾ ਦਾ ਟੇਸਟ ਆਈ ਜਾਂਦਾ। ਤੇ ਤੜਕੇ ਦੇ ਵਿੱਚ ਆਪਾਂ ਪਹਿਲਾਂ ਪਾਈ ਸੀਗੀ ਜੀ ਘਿਓ ਦੇ ਵਿੱਚ ਦੋ ਇਲਾਇਚੀਆਂ ਤੇ ਦਾਲਚੀਨੀ। ਤੇਜ਼ ਪੱਤਾ ਅੱਜ ਮੈਂ ਪਾਉਣਾ ਭੁੱਲ ਗਈ ਸੀ। ਛੋਟੀ ਇਲਾਇਚੀਆਂ ਪਾਈਆਂ ਸੀ ਦੋ। ਇੱਕ ਜੀਰਾ ਪਾ ਲਾਂਗੇ ਜੀ ਭੁੰਨ ਕੇ। ਵੱਡੀ ਇਲਾਇਚੀ ਵੀ ਪਾ ਸਕਦੇ ਹਾਂ ਆਪਾਂ ਜੀਰੇ ਦੇ ਨਾਲ। ਵੱਡੀ ਇਲਾਇਚੀ ਦੇ ਬੀ ਕੱਢ ਕੇ ਜੀਰੇ ਦੇ ਨਾਲ ਭੁੰਨ ਕੇ ਫਿਰ ਪੀਸ ਕੇ ਪਾਏ ਜਾਂਦੇ ਨੇ ਜੀ ਉਹ ਵੀ, ਉਹਦਾ ਵੀ ਸਵਾਦ ਬਹੁਤ ਵਧੀਆ ਹੋ ਜਾਂਦਾ। ਪਰ ਮੈਂ ਇੱਥੇ ਛੋਟੀਆਂ ਇਲਾਇਚੀਆਂ ਪਾਈਆਂ ਸੀ, ਗਰਮੀ ਬਹੁਤ ਹੈ ਜੀ ਹੁਣ, ਤਾਂ ਕਰਕੇ ਛੋਟੀਆਂ ਪਾਈਆਂ ਸੀ। ਵੱਡੀ ਇਲਾਇਚੀ ਗਰਮ ਹੁੰਦੀ ਹੈ, ਛੋਟੀਆਂ ਦੀ ਤਸੀਰ ਠੰਡੀ ਹੁੰਦੀ ਹੈ ਜੀ, ਤਾਂ ਕਰਕੇ ਆਪਾਂ ਛੋਟੀਆਂ ਇਲਾਇਚੀਆਂ ਪਾ ਲਈਆਂ ਨੇ।
ਇਹ ਜੀਰੇ ਨੂੰ ਆਪਾਂ ਕੱਢ ਲੈਂਦੇ ਹਾਂ ਜੀ, ਚੱਕਲੇ ਤੇ ਧਰ ਲੈਂਦੇ ਹਾਂ। ਥੋੜ੍ਹਾ ਜਿਹਾ ਇਹਦੀ ਹਵਾ ਜੀ ਨਿਕਲੀ ਤਾਂ ਫਿਰ ਪੀਸ ਲਾਂਗੇ। ਪਨੀਰ ਆਪਾਂ ਪਾ ਕੇ ਰੱਖ ਦਿੱਤਾ ਪੌਣੇ ਦੇ ਵਿੱਚ ਦੱਬ ਕੇ, ਉਹ ਤਿਆਰ ਹੋ ਜਾਊਗਾ ਜੀ। ਇੱਧਰ ਆਪਾਂ ਤੜਕਾ ਲਾ ਦਾਂਗੇ ਤੇ ਪਾਣੀ ਪਾ ਕੇ ਤੜਕੇ ਦੇ ਵਿੱਚ ਫਿਰ ਆਪਾਂ ਉੱਧਰ ਚਲੇ ਜਾਵਾਂਗੇ ਜੀ ਮੱਝਾਂ ਵੱਲ। ਘੱਟ ਗੈਸ ਕਰ ਜਾਂਗੇ, ਆਉਂਦਿਆਂ ਤੱਕ ਨਾਲੇ ਤਾਂ ਸਬਜ਼ੀ ਬਣ ਜੂ ਆਪਣੀ ਤੇ ਨਾਲੇ ਪਨੀਰ ਤਿਆਰ ਹੋ ਜੂਗਾ ਜੀ। ਕੱਟ ਕੇ ਫਿਰ ਵਿੱਚ ਪਾ ਦਾਂਗੇ। ਜੇ ਆਪਾਂ ਵੇਟ 'ਤੇ ਖੜ੍ਹੇ ਰਹਿੰਦੇ ਹਾਂ ਜੀ ਵੀ ਸਬਜ਼ੀ ਬਣੀ ਤੋਂ ਫੇਰ ਜਾਣਾ, ਫਿਰ ਲੇਟ ਬਹੁਤ ਹੋ ਜਾਂਦਾ। ਉੱਧਰ ਵੀ ਕੰਮਾਂ ਨੂੰ ਹਨੇਰਾ ਹੋ ਜਾਂਦਾ ਅਤੇ ਆ ਕੇ ਰੋਟੀ ਪਾਣੀ ਬਣਾਉਣ ਨੂੰ ਵੀ ਹਨੇਰਾ ਹੋ ਜਾਂਦਾ ਜੀ। ਤਾਂ ਕਰਕੇ ਘੱਟ ਗੈਸ ਕਰਕੇ ਧਰ ਕੇ ਚਲੇ ਜਾਂਦੇ ਹਾਂ, ਆਉਂਦਿਆਂ ਤੱਕ ਬਣ ਜਾਂਦੀ ਹੈ ਜੀ। ਸੁੱਕੀ ਸਬਜ਼ੀ ਤਾਂ ਧਿਆਨ ਨਾਲ ਕੋਲੇ ਖੜ੍ਹ ਕੇ ਬਣਾਉਣੀ ਪੈਂਦੀ ਹੈ। ਲਓ ਜੀ, ਇਹ ਜੀਰਾ ਪੀਸ ਲਿਆ। ਇਹਨੂੰ ਵੀ ਜਦੋਂ ਆਪਾਂ ਲੂਣ ਮਿਰਚ ਪਾਵਾਂਗੇ ਫਿਰ ਨਾਲ ਪਾ ਦਾਂਗੇ ਵਿੱਚ। ਅੱਜ ਵੀ ਅੱਧਾ ਕੁ ਚਮਚਾ ਹੀ ਭੁੰਨਿਆ ਜੀ ਮੈਂ, ਜ਼ਿਆਦਾ ਨਹੀਂ ਭੁੰਨਿਆ। ਫਿਰ ਭੁੰਨ ਕੇ ਰੱਖ ਲਾਂਗੇ ਸੀਸੀ 'ਚ ਪਾ ਕੇ। ਤੇ ਟਮਾਟਰ ਆਪਣੇ ਕੋਲੇ ਘੱਟ ਸੀਗੇ ਅੱਜ, ਇਹ ਲਿਆ ਜੀ ਆਪਾਂ ਦਹੀਂ। ਜੇ ਟਮਾਟਰ ਹੋਰ ਹੁੰਦੇ ਫਿਰ ਆਪਾਂ ਦਹੀਂ ਨਹੀਂ ਪਾਉਣਾ ਸੀ, ਟਮਾਟਰ ਘੱਟ ਕਰਕੇ ਦਹੀਂ ਪਾਵਾਂਗੇ ਅੱਜ। ਚਾਰ ਪੰਜ ਚਮਚੇ ਲੈ ਲਏ ਨੇ ਦਹੀਂ ਦੇ। ਇਹਨਾਂ ਨੂੰ ਫੈਂਟ ਲਾਂਗੇ ਚੰਗੀ ਤਰ੍ਹਾਂ ਦਹੀਂ ਨੂੰ, ਲੂਣ ਮਿਰਚ ਪਾ ਕੇ ਫੇਰ ਪਾਵਾਂਗੇ ਦਹੀਂ ਵੀ ਨਾਲ ਵਿੱਚ। ਫਿਰ ਪਿਆਜ਼ ਵੱਧ ਪਾਉਣ ਨਾਲ ਕਈ ਵਾਰੀ ਐਂ ਹੁੰਦਾ ਜੀ ਵੀ ਜ਼ਿਆਦਾ ਮਿਠਾਸ ਜੀ ਨਾ ਹੋ ਜੇ, ਪਿਆਜ਼ਾਂ ਦੀ ਮਿਠਾਸ ਜੀ ਆ ਜਾਂਦੀ ਹੈ। ਇਹ ਲੂਣ ਮਿਰਚ ਹਲਦੀ, ਉਹੀ ਸਿੰਪਲ ਮਸਾਲੇ ਜੀ ਆਪਣੇ ਕਾਮਨ ਜੀ। ਥੋੜ੍ਹਾ ਜਿਹਾ ਹਿਲਾ ਕੇ ਇਹਨਾਂ ਨੂੰ ਭੁੰਨੇ ਜਾਣਗੇ, ਫਿਰ ਦਹੀਂ ਪਾ ਲਾਂਗੇ ਜੀ ਨਾਲ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜਾਂ ਕਮੈਂਟ ਨਹੀਂ ਵੀ ਕਰਦੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਦਹੀਂ ਆਪਾਂ ਪਾ ਲਿਆ ਜੀ ਵਿੱਚ, ਹੁਣ ਇਹਨੂੰ ਹਿਲਾਉਂਦੇ ਰਹਾਂਗੇ। ਜਦੋਂ ਇਹਨੂੰ ਸੇਕ ਲੱਗ ਗਿਆ, ਵਧੀਆ ਰਿੱਝਣ ਲੱਗ ਗਿਆ ਮਸਾਲਾ ਦੁਬਾਰੇ, ਫੇਰ ਛੱਡਾਂਗੇ ਜੀ ਕੜਛੀ, ਓਨਾ ਟਾਈਮ ਆਪਾਂ ਹਿਲਾਵਾਂਗੇ। ਚਾਰ ਪੰਜ ਕੁ ਚਮਚੀ ਲਏ ਨੇ ਦਹੀਂ ਦੇ, ਜ਼ਿਆਦਾ ਨਹੀਂ ਪਾਏ ਹੈਗੇ। ਥੋੜ੍ਹਾ ਜਿਹਾ ਕੌਲੀ ਧੋ ਕੇ ਪਾ ਦਾਂਗੇ ਜੀ ਪਾਣੀ, ਦਹੀਂ ਵਾਲੀ ਕੌਲੀ। ਨਾਲੇ ਤਾਂ ਮਸਾਲੇ ਪੱਕ ਜਾਣਗੇ ਚੰਗੀ ਤਰ੍ਹਾਂ ਪਾਣੀ ਨਾਲ ਤੇ ਨਾਲੇ ਕੌਲੀ ਧੋਤੀ ਗਈ ਜੀ।
ਹੁਣ ਇਹਨੂੰ ਆਪਾਂ ਮਸਾਲੇ ਨੂੰ ਢੱਕ ਕੇ ਪਕਾ ਲਾਂਗੇ ਜੀ। ਇਹ ਜੀਰਾ ਪਾ ਲਿਆ ਆਪਾਂ ਪਹਿਲਾਂ ਜਿਹੜਾ ਪੀਸਿਆ ਸੀ, ਮਿਕਸ ਕਰਕੇ ਢੱਕ ਦਾਂਗੇ ਫਿਰ ਆਪਾਂ ਮਸਾਲੇ ਨੂੰ। ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਪਾਣੀ ਪਾਵਾਂਗੇ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਕੁ ਪਾਣੀ ਪਾ ਲਾਂਗੇ ਜੀ। ਲਓ ਜੀ, ਇੱਥੇ ਪੰਜ ਚਾਰ ਮਿੰਟ ਹੋ ਗਏ ਸੀ ਢੱਕੇ ਹੋਏ ਨੂੰ। ਹੁਣ ਦੇਖ ਕੇ ਆਪਾਂ ਪਾਣੀ ਪਾ ਦਿੰਨੇ ਹਾਂ, ਫਿਰ ਦੁਬਾਰੇ ਢੱਕ ਦਾਂਗੇ ਜੀ। ਕੱਲ੍ਹ ਮੀਂਹ ਪੈ ਗਿਆ ਥੋੜ੍ਹਾ ਜਿਹਾ, ਉਹਦੇ ਨਾਲ ਠੰਡ ਹੋ ਗਈ ਸੀ ਜੀ। ਅੱਜ ਫੇਰ ਸ਼ਾਮ ਨੂੰ ਗਰਮੀ ਬਹੁਤ ਹੋਈ ਪਈ ਹੈ। ਇੱਥੇ ਰਸੋਈ 'ਚ ਕੰਮ ਕਰਦਿਆਂ ਨੂੰ ਗਰਮੀ ਆ ਰਹੀ ਸੀ। ਦਿਨ ਨੂੰ ਜਦੋਂ ਥੋੜ੍ਹਾ ਟਾਈਮ ਪਏ ਸੀ ਰੈਸਟ ਕਰਨ ਲਈ, ਉਦੋਂ ਪੱਖੇ ਥੱਲੇ ਠੰਡ ਲੱਗਦੀ ਸੀ ਅਤੇ ਸ਼ਾਮ ਨੂੰ ਇੱਥੇ ਗਰਮੀ ਆ ਰਹੀ ਸੀ। ਕੁਛ ਤਾਂ ਰਸੋਈ ਅੰਦਰ ਬੰਦ ਜਿਹੀਆਂ ਹੋ ਜਾਂਦੀਆਂ ਨੇ ਜੀ, ਕੁਛ ਸੇਕ ਹੋ ਜਾਂਦਾ ਗੈਸ ਦਾ, ਕੋਈ ਚੀਜ਼ ਬਣਾਉਂਦੇ ਉਹਦੀ ਭਾਫ ਹੋ ਜਾਂਦੀ ਹੈ, ਤਾਂ ਕਰਕੇ ਗਰਮੈਸ਼ ਹੋ ਜਾਂਦੀ ਹੈ ਅੰਦਰ। ਲਓ ਜੀ, ਇਹ ਪਾ ਲਾਂਗੇ ਪਨੀਰ। ਅੱਧਾ ਘੰਟਾ ਹੋ ਗਿਆ ਸੀ ਇੱਥੇ ਗੈਸ ਚੱਲਦੇ ਨੂੰ ਆਪਣੇ। ਅੱਧੇ ਘੰਟੇ ਬਾਅਦ ਫਿਰ ਪਨੀਰ ਪਾਇਆ ਜੀ। ਥੋੜ੍ਹਾ ਜਿਹਾ ਪਨੀਰ ਆਪਾਂ ਰੱਖ ਲਿਆ ਜੀ, ਜ਼ਿਆਦਾ ਸੀ, ਉਹ ਕੱਲ੍ਹ ਨੂੰ ਫਿਰ ਕਿਸੇ ਕੰਮ ਆ ਜਾਊਗਾ, ਕੋਈ ਹੋਰ ਚੀਜ਼ ਬਣਾ ਲਾਂਗੇ ਜੀ, ਉਹ 'ਚ ਪਾ ਲਾਂਗੇ। ਇਹ ਪਾ ਦਾਂਗੇ ਜੀ ਦੁੱਧ ਦੀ ਮਲਾਈ। ਇਹ ਤਾਜ਼ੇ ਦੁੱਧ ਤੋਂ ਲਾਹੀ ਆਪਾਂ, ਤਾਜ਼ੀ ਮਲਾਈ ਲਈ ਹੈ। ਜੇ ਇੱਕ ਦੋ ਦਿਨਾਂ ਦੀ ਬੇਹੀ ਲੈਂਦੇ ਹਾਂ ਜੀ, ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਤਾਂ ਕਰਕੇ ਆਪਾਂ ਇਹ ਤਾਜ਼ੀ ਮਲਾਈ ਲਈ ਹੈ। ਕੜਸੀ ਕੁ ਮਲਾਈ ਦੀ ਪਾ ਦਿੱਤੀ ਹੈ ਜੀ ਆਪਾਂ, ਥੋੜ੍ਹੀ ਜਿਹੀ ਬਚਾ ਕੇ ਰੱਖ ਲਈ। ਜੇ ਜ਼ਿਆਦਾ ਪੈ ਜਾਂਦੀ ਹੈ ਫਿਰ ਜ਼ਿਆਦਾ ਮਿੱਠੀ ਜਿਹੀ ਹੋ ਜਾਂਦੀ ਹੈ ਸਬਜ਼ੀ। ਲਓ ਜੀ, ਇਹ ਸੇਕ ਲਵਾਤਾ ਪਨੀਰ ਪਾਉਣ ਤੋਂ ਬਾਅਦ ਆਪਾਂ ਪੰਜ ਛੇ ਮਿੰਟ ਸੇਕ ਲਵਾ ਲਿਆ ਘੱਟ ਗੈਸ ਦੇ ਉੱਤੇ। ਪਨੀਰ ਆਪਣਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੇਖੋ ਜੀ ਕਿੰਨਾ ਸੋਹਣਾ ਕਲਰ ਆਇਆ ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣ ਜਾਂਦੀ ਹੈ।